ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਸੁਰਸਿੰਘ। ਸੁਰਸਿੰਘ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਸੰਦੀਪ ਕੋਲ ਆਏ ਆ ਦੋਸਤੋ ਭੁੱਲਰ ਡੇਅਰੀ ਫਾਰਮ ਤੇ। ਸੋ ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ, ਸੇਲ ਪਰਚੇਜ ਦਾ ਕੰਮ ਆ। ਖਾਸ ਤੌਰ ਤੇ ਆਪਾਂ ਦੱਸ ਦਈਏ ਪਹਿਲੇ ਹੀ, ਤੇ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਦੋਸਤੋ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਜਿਹੜੇ ਤੁਹਾਨੂੰ ਨਵੇਂ ਇਸ ਘਰੋਂ ਮਿਲਦੇ ਆ। ਤੇ ਵੱਡੇ ਲੈਵਲ ਤੇ ਕੰਮ ਆ ਦੋਸਤੋ, ਤਕਰੀਬਨ ਵਹਿੜਾਂ ਹੀ ਤੁਹਾਨੂੰ ਖਾਸ ਤੌਰ ਤੇ ਇਸ ਘਰੋਂ ਵੇਖਣ ਦੇ ਵਿੱਚ ਨਜ਼ਰ ਆਉਂਦੀਆਂ ਨੇ, ਤੇ ਜ਼ਿਆਦਾਤਰ ਆਉਂਦੀਆਂ ਵੀ ਵਹਿੜਾਂ ਹੀ ਆ। ਮੱਝਾਂ ਦੋਸਤੋ ਕਦੇ ਕਦਾਈ ਆ ਵੀ ਟਾਵਾਂ ਟੱਲਾ ਪਸ਼ੂ ਆ, ਜਦੋਂ ਕੋਈ ਇੱਕ ਇੱਕ ਦੋ ਦੋ ਕੋਈ ਨਗ ਮੱਝਾਂ ਆਉਂਦੀਆਂ ਨੇ ਚੰਗੀਆਂ ਤੇ ਉਹ ਵੀ ਵੀਰ ਖਰੀਦਦਾ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਜ਼ਰੂਰ ਦਿੰਦਾ। ਫਿਲਹਾਲ ਅੱਜ ਆਪਾਂ ਕਵਰ ਦੇ ਵਿੱਚ ਦੋਸਤੋ ਤੁਹਾਨੂੰ ਕੋਈ 5 ਕੁ ਨਗ ਦਿਖਾਉਣੇ ਆ, ਤੇ ਪੰਜੇ ਵਹਿੜਾਂ ਜਿਹੜੀਆਂ ਦੋਸਤੋ ਤੋਪਾਂ ਵਰਗੀਆਂ ਵਹਿੜਾਂ ਨੇ, ਫੁੱਲ ਵੱਡੇ ਕੱਦ ਕਾਠ ਹੋਣਗੇ, ਸੋਹਣੀਆਂ ਹੋਣਗੀਆਂ। ਬਾਕੀ ਜਿਹੜੀ ਮੀਡੀਅਮ ਹੋਈ ਦੋਸਤੋ, ਮੀਡੀਅਮ ਵੀ ਦੱਸ ਦਿਆਂਗੇ, ਬਾਕੀ ਵੱਡੇ ਕੱਦ ਕਾਠ ਵਾਲੀ ਉਹ ਵੱਡੇ ਦੇ ਵਿੱਚ ਆਪਾਂ ਜ਼ਿਕਰ ਕਰ ਦਿਆਂਗੇ। ਤੇ ਦੁੱਧ ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਕਰ ਦਿੱਤਾ ਜਾਊਗਾ। ਸੋ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ, ਤੁਸੀਂ ਵਿਸ਼ੇਸ਼ ਤੌਰ ਤੇ ਪਹਿਲਾਂ ਤਾਂ ਵਿਜ਼ਿਟ ਕਰ ਲਿਓ ਦੋਸਤੋ ਪਿੰਡ ਸੁਰਸਿੰਘ, ਉਸ ਤੋਂ ਬਾਅਦ ਆਪਣੀ ਦੇਖ ਰੇਖ ਕਰ ਲਿਓ ਪਸ਼ੂ ਦੀ, ਜਿਹੜਾ ਵੀ ਕੋਈ ਖਰੀਦਦਾਰ ਵੀਰ ਜਿਹੜਾ ਵੀ ਪਸ਼ੂ ਕੋਈ ਖਰੀਦਣਾ ਚਾਹੁੰਦਾ। ਤੇ ਅੱਜ ਤਰੀਕ ਤੁਸੀਂ ਜ਼ਰੂਰ ਨੋਟ ਕਰ ਲਓ ਦੋਸਤੋ, 29 ਜਨਵਰੀ ਨੂੰ ਅੱਜ ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਕੋਈ ਮਾਰਨਿੰਗ ਦਾ ਵੀ ਤੁਸੀਂ ਮੰਨ ਕੇ ਚੱਲ ਸਕਦੇ ਜੇ, ਕੋਈ 11:30 ਵਜੇ, 11:45 ਵਜੇ ਦਾ ਸਮਾਂ ਹੈਗਾ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਠੀਕ ਠਾਕ ਬਾਈ ਸੰਦੀਪ, ਹੋਰ ਠੀਕ ਠਾਕ ਵੀਰ?
ਬਹੁਤ ਵਧੀਆ ਭਾਜੀ, ਠੀਕ ਠਾਕ ਜੀ ਮਹਾਰਾਜ ਜੀ।
ਠੀਕ ਹੈ। ਅੱਛਾ ਵੀਰ ਸੰਦੀਪ, ਕਿੱਦਾਂ ਚੱਲੀ ਜਾਂਦੇ ਕੰਮ ਕਾਰ?
ਵਧੀਆ ਚੱਲੀ ਜਾਂਦਾ ਸੰਧੂ ਸਾਹਿਬ ਜੀ।
ਪਾਈ ਸੀ ਆਪਾਂ ਵੀਡੀਓ ਕਿੰਨੇ, 2-4 ਦਿਨ ਹੀ ਹੋਏ ਅਜੇ?
ਹਾਂਜੀ, ਵੇਖ ਗਿਆ ਜੀ ਮਾਲ ਸਾਰਾ ਵੀ।
ਠੀਕ ਹੈ ਜੀ।
ਹਾਂਜੀ
ਤੇ ਅੱਜ ਵਹਿੜਾਂ ਚੰਗੀਆਂ ਵੱਡੀਆਂ ਵੀ ਆਈਆਂ ਆਪਣੇ ਕੋਲ?
ਹਾਂਜੀ, ਵੱਡੀਆਂ ਹੀ ਆ ਸੰਧੂ ਸਾਹਿਬ ਅੱਜ।
ਠੀਕ ਹੈ ਜੀ।
ਇੱਕ ਵੱਛੀ ਨਿੱਕੀ ਆ, ਬਾਕੀ ਚਾਰੇ ਵਹਿੜਾਂ ਵੱਡੀਆਂ ਆਪਣੇ ਕੋਲ।
4 ਵਹਿੜਾਂ ਤੇ ਸੂਈਆਂ ਅੱਜ ਕਿੰਨੀਆਂ ਫਿਰ?
ਸੂਈਆਂ ਸੰਧੂ ਸਾਹਿਬ ਦੋ ਵਹਿੜਾਂ ਸੂਈਆਂ ਜੀ, ਤੇ ਜਿਨ੍ਹਾਂ ਦੇ ਵਿੱਚ ਤਿੰਨ ਵਹਿੜਾਂ ਗੱਭਣਾਂ ਜੀ, ਤੇ ਦੋ ਸੂਈਆਂ, ਪੰਜ ਵਹਿੜਾਂ ਜਿਨ੍ਹਾਂ ਦੇ ਵਿੱਚ ਚਾਰ ਤੇ ਬਹੁਤ ਵੱਡੀਆਂ ਵਹਿੜਾਂ ਤੇ ਇੱਕ ਵਹਿੜ ਵਿਚਲੇ ਮਿਲਦੀ ਹੈ ਜੀ।
ਆ 3 ਗੱਭਣ, 2 ਸੂਈਆਂ, ਟੋਟਲ 5 ਵਹਿੜਾਂ ਦਿਖਾ ਦੇਣੀਆਂ ਜੀ ਅੱਜ ਫਿਰ। ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਬਿਲਕੁਲ ਕੱਲੇ ਕੱਲੇ ਐਨੀਮਲ ਦੀ ਆਪਾਂ ਡਿਟੇਲ ਲੈ ਲਾਂਗੇ, ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਹਾਂ, ਬਿਲਕੁਲ ਤਾਜ਼ੀ ਤੇ ਕੁਝ ਕੁ ਸਮਾਂ ਪਹਿਲਾਂ ਹੁਣੇ ਸੂਈ ਆ। ਤੇ ਸੰਦੀਪ ਬਾਈ, ਜਿਹੜੀ ਹੁਣ ਆ ਵੈੜ ਕਿੰਨਾ ਕੁ ਟਾਈਮ ਪਹਿਲਾਂ ਸੂਈ ਆ?
ਸੰਧੂ ਸਾਹਿਬ, ਇਹਨੂੰ ਕੋਈ ਘੰਟੇ ਕੁ ਦੇ ਕਰੀਬ ਹੋਇਆ ਸੂਈ ਨੂੰ ਅਜੇ।
ਠੀਕ ਆ।
ਹਾਂਜੀ, ਵੱਛੀ ਦਿੱਤੀ ਬਹੁਤ ਜ਼ਿਆਦਾ ਬਰੀਡ ਦੀ, PDF ਦੀ ਵੱਛੀ ਬਹੁਤ ਜ਼ਿਆਦਾ ਚੰਗੀ ਮਗਰ।
ਆ ਲਓ ਜੀ, ਮਗਰ ਵੀ ਵੱਛੀ ਹੈ ਦੋਸਤੋ, ਵੱਛੀ ਵੀ ਪੂਰੀ ਨਸਲ ਬਰੀਡ ਦੇ ਵਿੱਚ ਆ, HF breed ਦੇ ਵਿੱਚ ਵੱਛੀ ਆ।
ਹਾਂਜੀ,
ਤੇ ਆਪ ਸੂਏ ਕਿੰਨਵੇਂ ਆ ਜੀ?
ਦੂਜਾ ਸੂਆ ਸੂਈ ਆ ਸੰਧੂ ਸਾਹਿਬ, 6 ਦੰਦ ਆ ਜੀ, ਛਿੱਗੀ ਆ ਜੀ।
ਓਕੇ, ਮੂੰਹੋਂ ਦੰਦੀ ਦੋਸਤੋ 6 ਦੰਦ ਆ, ਛਿੱਗੀ ਵੈੜ ਆ।
ਹਾਂਜੀ ਹਾਂਜੀ ਹਾਂਜੀ,
ਹੁਣੇ ਕੋਈ ਘੰਟਾ ਕੁ ਪਹਿਲਾਂ ਸੂਈ ਆ, ਜੇਰ ਜੂਰ ਹਜੇ ਪੈਣੀ ਬਾਕੀ ਆ। ਠੀਕ ਆ। ਬਾਕੀ ਥਣ ਚੱਡਾ ਤੁਹਾਨੂੰ ਦਿਖਾ ਦਿੰਨੇ ਇੱਕ ਵਾਰੀ ਥੋੜਾ ਨੇੜੇ ਤੋਂ, ਆਹ ਕਰੋ ਚੈੱਕ ਜੀ। ਸੋ ਕਰਮਾਂ ਵਾਲੀ ਬਹੁਤ ਸੋਹਣਾ ਲੇਵਾ, ਆਰਡਰ ਦੀ ਕੁਆਲਿਟੀ ਤੁਸੀਂ ਵੇਖੋ ਬਹੁਤ ਸੋਹਣੀ ਆ।
ਇਹ ਸੰਧੂ ਸਾਹਿਬ ਸੂਸਾ ਚ ਆ ਗਈ ਹੈ, ਬੜੀ ਪਲੀ ਜੁੜੀ ਸੀ ਵੱਛੀ।
ਠੀਕ ਆ। ਸੋ ਮਗਰ ਵੀ ਵੱਛੀ ਹੈ ਦੋਸਤੋ, ਆਪ ਵੀ ਵੈੜ ਦੂਜਾ ਸੂਬਾ ਕੋਈ ਅੰਗ ਕੇ ਸੌਦਾ ਕਰ ਸਕਦਾ।
ਬਰੀਡ ਬਰੋਡ ਬਹੁਤ ਹੈ ਬਾਕੀ।
ਤੇ ਬਾਕੀ ਸੂਸਬਾ ਦੇ ਵਿੱਚ ਆ ਕਰਮਾਂ ਵਾਲੀ, ਵੇਖੋ ਸਿਹਤ ਸੂਤ ਵੇਖੋ ਤੁਸੀਂ, ਪੂਰੀ ਖੁੱਲੀ, ਠੀਕ ਆ, ਰਾਜੀ ਵਜਨ ਲੋਡ ਪੂਰਾ। ਤੇ ਤਕਰੀਬਨ ਅੰਦਰ ਅੰਦਰ ਤੋਰ ਦਈਏ, ਅੰਦਰ ਹੀ ਤੋਰ ਦੋ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਹੈਵੀ ਆਰਡਰ ਆ ਦੋਸਤੋ, ਚੰਗੇ ਮਿਲਕ ਦੀ ਆਪਾਂ ਆਸ ਕਰ ਸਕਦੇ ਹਾਂ, ਕਿਉਂਕਿ ਆਰਡਰ ਵਿਖਾਲੇ ਤੋਂ ਆਪਾਂ ਜੱਜਮੈਂਟ ਕਰ ਸਕਦੇ ਹਾਂ ਵੀ ਸੋਹਣਾ ਲੇਵਾ ਭਰਿਆ ਖੜੀ ਹੈ। ਬਾਕੀ ਬੌਲੇ ਤੋਂ ਥੋੜੀਆਂ ਬਹੁਤੀਆਂ ਧਾਰਾਂ ਮਾਰੀਆਂ ਵੀਰ ਸੰਦੀਪ?
ਹਾਂਜੀ, ਚੋਣ ਚੰਗੀ ਨਿਕਲੀ ਸੰਧੂ ਸਾਹਿਬ,
ਠੀਕ ਆ ਜੀ। ਸੋ ਹਜੇ ਦੋਸਤੋ ਜਸਟ 1 ਘੰਟਾ ਪਹਿਲਾਂ ਹੀ ਸੂਈ ਆ। ਤੇ ਇੱਕ ਜ਼ਿਕਰਯੋਗ ਗੱਲ ਜਿਹੜੀ ਹੈਗੀ ਆ ਦੋਸਤੋ, ਉਹ ਇਹ ਹੈ ਵੀ ਜੇਰ ਪੈਣ ਵਾਲੀ ਆ, ਠੀਕ ਆ। ਬਾਕੀ ਕਿਸੇ ਵੀਰ ਨੇ ਖਰੀਦਣੀ ਆ, ਤੁਸੀਂ ਵਿਸ਼ੇਸ਼ ਤੌਰ ਤੇ ਪੁੱਛ ਗਿੱਛ ਕਰ ਸਕਦੇ ਜੇ। ਥੋੜਾ ਸਲੋ ਤੁਰ ਲਿਆ ਜੀ, ਲਾ ਲਓ, ਠੀਕ ਆ ਜੀ, ਆ ਲਓ,
ਪਲੀ ਜੁੜੀ ਬਹੁਤ ਹੈ। ਬਾਕੀ ਥਣ ਵੀ ਚੰਗਾ ਜੀ, ਪਲੀ ਵੀ ਚੰਗੀ ਆ।
ਆ
ਥੋੜੀਆਂ ਜਿਹੀਆਂ ਭਲਾਂ ਹੈਗੀਆਂ ਸੰਧੂ ਸਾਹਿਬ।
ਰਾਜੀ ਆ ਜਿੰਨੀ ਵੀ ਆ ਕਰਮਾਂ ਵਾਲੀ, ਵਜਨ ਲੋਡ ਪੂਰਾ, ਠੀਕ ਆ। ਸੋ ਪਸੰਦ ਆਊਗੀ, ਵੱਡੀ ਵੈੜ ਆ ਦੋਸਤੋ, ਚੰਗੇ ਮਿਲਕ ਭਰਨ ਵਾਲੀ ਆ, ਮਿਲਕ ਮੁਲਕ ਚੰਗਾ ਭਰੂਗੀ। ਬਾਕੀ ਆ ਤੁਸੀਂ ਦੇਖ ਕੇ ਚੈੱਕ ਕਰੋ, ਠੀਕ ਹੈ ਜੀ।
ਬਾਕੀ ਜਿਹੜੇ ਫਾਰਮ ਦਾ ਸੰਧੂ ਸਾਹਿਬ ਲਈ ਆ, ਪਹਿਲੇ ਸੂਏ ਦਾ ਰਿਕਾਰਡ ਵੱਛੀ ਦਾ 25 ਕਿਲੋ ਪਲੱਸ ਰਿਹਾ। ਹਾਂਜੀ, 25 ਤੋਂ ਪਲੱਸ ਹੀ ਚੱਲੀ ਪਹਿਲੇ ਸੂਏ।
ਠੀਕ ਹੈ ਜੀ। ਸੋ ਪਹਿਲੇ ਸੂਬੇ ਦੋਸਤੋ 25 ਕਿਲੋ ਵੀਰ ਦੱਸ ਰਿਹਾ ਵੀ ਜਿੱਥੋਂ ਖਰੀਦੀ ਆ, ਦੱਸਿਆ ਗਿਆ 25 ਕਿਲੋ ਦਿੱਤਾ ਪਹਿਲੇ ਸੂਬੇ, ਹੁਣ ਦੂਜਾ ਸੂਆ। ਤੇ ਕੀ ਮੁੱਲ ਕਰਦੇ ਆ ਵੀਰ ਸੰਦੀਪ ਸਿੰਘ ਇਹਦਾ?
ਸੰਧੂ ਸਾਹਿਬ ਵੱਛੀ ਤਾਂ ਹੈਗੀ 1.5 ਲੱਖ ਦੀ, ਵੇਖ ਲਓ ਜਿੰਨੇ ਦੀ ਚੰਗੀ ਲੱਗਦੀ ਦੇ ਦਈਏ ਜੀ।
ਹਾਂ, ਨਹੀਂ ਕਰ ਦੋ, ਦੱਸ ਦੋ ਤੁਸੀਂ ਆਪਦਾ ਭਾਅ ਪੜਤਾ ਦੱਸੋ।
1.20 ਦੀ ਦੇ ਦਈਏ ਜੀ, 1.20 ਦੀ।
ਹਾਂਜੀ, 1.20 ਦੀ।
ਹਾਂਜੀ, ਉਹ ਚ ਮਾਨਤਾਨ ਕਰ ਦਾਂਗੇ ਸੰਧੂ ਸਾਹਿਬ।
ਹਾਂ, ਕਿੰਨਾ ਕੁ ਮਾਨਤਾਨ ਹੋ ਜਾਊਗਾ?
ਹਾਂਜੀ, 1.15 ਦੀ ਦੇ ਦਈਏ ਲਾਸਟ ਜੀ।
ਅੱਛਾ ਜੀ, 1.15, ਹਾਂ ਨਾ,
ਹਾਂਜੀ ਹਾਂਜੀ, ਵੱਛੀ ਬਹੁਤ ਜ਼ਿਆਦਾ ਚੰਗੀ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 1.15 ਦੀ ਪਈ ਜਾਂਦਾ ਵੀ ਦੇ ਦਿਆਂਗੇ, ਹਾਂ ਨਾ ਜਿਹੜੀ 1.15 ਦੀ ਆ। ਡਿਮਾਂਡ ਦੋਸਤੋ ਕੁਝ ਵੀ ਹੋਵੇ, ਬਾਕੀ ਇੱਕ ਰਾਹ ਤੁਹਾਨੂੰ ਮਿਲ ਗਿਆ ਵੀ 1.15 ਦੀ ਲੈਣ ਦੇਣਾ। ਸੋ ਬਾਕੀ ਚੰਗੀ ਹੈ, ਠੀਕ ਆ ਜੀ।
ਵੱਛੀ ਸੰਧੂ ਸਾਹਿਬ 1.5 ਦੀ ਆ ਤਰ੍ਹਾਂ। ਹਾਂਜੀ, ਸੁਥਰੀ ਆ ਜਿੰਨੀ ਹੈਗੀ ਆ, ਚੀਜ਼ਾਂ ਨਹੀਂ ਮਿਲਦੀਆਂ ਸੰਧੂ ਸਾਹਿਬ, ਜਿਹੜਾ ਗਿੱਟ ਗਿੱਟ ਤੇ ਦੋਵਾਂ ਦੋਵਾਂ ਗਿੱਠਾਂ ਦੇ ਥਣ ਲੱਗਾ।
ਬਸ ਬਸ ਵਿਰਲਾ ਵੰਡਾ ਵੁੰਡਾ ਵੇਖੋ, ਮਰਲੇ ਦੀਆਂ ਮਰਲੇ ਵੰਡਾ ਨੇ, ਆਹ ਕਰੋ ਚੈੱਕ, ਠੀਕ ਆ।
ਹਾਂ, ਬਹੁਤ ਜ਼ਿਆਦਾ ਚੰਗੀ ਆ।
ਤੇ ਪੂਰਾ ਜਿਹੜਾ ਦੋਸਤੋ ਇੱਕ ਬੱਠਲ ਜਿੱਡਾ ਲੇਵਾ ਕਵਾਂਗੇ ਵੀ ਪੂਰਾ ਟੋਕਰੇ ਜਿੱਡਾ।
ਬਾਕੀ ਆ ਲੇਵਾ ਹੀ ਆ ਸਾਰਾ।
ਸੋ ਕਾਫੀ ਸੋਹਣਾ ਬਖਾਲਾ ਕਰਮ ਵਾਲੀ ਦੇ ਥੱਲੇ। ਇਸ ਤੋਂ ਬਾਅਦ ਸੰਦੀਪ ਭਾਈ ਜਿਹੜੀ ਆ ਆਪਣੇ ਕੋਲ ਆ ਗਈ ਬੜ, ਇਹ ਗੱਭਣ ਆ ਜੀ?
ਹਾਂਜੀ, ਦੂਜੇ ਸੂਏ ਆ ਸੰਧੂ ਸਾਹਿਬ ਇਹ ਵੀ।
ਠੀਕ ਹੈ, ਇਹ ਗੱਭਣ ਹੈ, ਠੀਕ ਹੈ ਜੀ।
ਹਾਂਜੀ, ਇਹ ਗੱਭਣ ਹੈ ਜੀ। ਇਹ ਅਜੇ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ 4-5 ਦਿਨ ਲੈ ਜੂਗਾ ਜੇ ਕੋਈ ਪੁੜਾ ਨਹੀਂ ਨਵਾਇਆ ਜੀ, ਕੋਈ ਕੁਛ ਨਹੀਂ ਆ। ਢਿੱਲ ਢਾਲ ਵੀ ਅਜੇ ਹੈਗੀ ਇਹਦੇ, ਝੋਲ ਝਾਲ ਹੈਗੀ ਆ।
ਲਓ ਜੀ ਕਰੋ ਚੈੱਕ, ਆਹ ਦੇਖੋ, ਠੀਕ ਆ।
ਆਹ ਵੇਖੋ, ਹਾਂਜੀ।
ਸੋ ਕਾਫੀ ਸੋਹਣਾ ਅਡਰ ਆ ਦੋਸਤੋ, ਬਿਗ ਅਡਰ ਦੇ ਵਿੱਚ ਆ, ਅਡਰ ਸਾਈਜ਼ ਚੰਗਾ, ਬਾਕੀ ਚੰਗੇ ਮਿਲਕ ਭਰਨ ਵਾਲੀਆਂ ਵਹਿੜਾਂ ਨੇ ਤੇ ਦੂਜਾ ਸੂਆ ਸੂੰਦੀ ਆ, ਹਜੇ ਢਿੱਲਾਂ ਢੁੱਲਾਂ ਕਾਫੀ ਨੇ। ਤੇ ਬਾਕੀ ਆਪਾਂ ਸਮੇਂ ਤੇ ਛੱਡ ਦਿੰਦੇ ਆ ਕਿਉਂਕਿ ਬਖਾਲਾ ਬਖੂਲਾ ਜਿਹੜਾ ਹੈਗਾ ਦੋਸਤੋ, ਹਰ ਕੋਈ ਵੀਰ ਆਈਡੀਆ ਹੈਗਾ ਵੀ ਚੰਗਾ ਮਿਲਕ ਭਰੂਗੀ। ਥਣ ਥੁਣ ਬਹੁਤ ਸੋਹਣਾ, ਪੂਰੀ ਖਬਰਦਾਰ ਥਣ ਚੱਡੇ ਵਾਲੇ ਪਾਸਿਓਂ ਤੇ ਤਕਰੀਬਨ ਗੇਟ ਤੋਂ ਵੀ ਜਿਹੜਾ ਦੋਸਤੋ ਜ਼ਿਆਦਾ ਦੂਰੀ ਤੇ ਥਣ ਲੱਗਾ। ਆਹ ਦੇਖੋ, ਆਹ ਕਰੋ ਚੈੱਕ ਜੀ। ਸੰਦੀਪ ਸਿੰਘ ਚਵਾ ਦੂਗੀ 28-30 ਲੀਟਰ?
ਚਵਾਓਗੇ ਸੰਧੂ ਸਾਹਿਬ, ਇਹ ਵੀ 25 ਪਲੱਸ ਹੀ ਚੱਲੀ ਹੈ ਜੀ ਪਹਿਲੇ ਸੂਏ।
ਅੱਛਾ ਜੀ, ਲਓ ਵੀ ਹਾਈਟ ਵੇਲ ਦੋਸਤੋ ਸਪੈਸ਼ਲ ਆ, ਵੇਲ ਲੰਬੀ ਲੰਬੀ ਆ ਪੂਰੀ। ਹਾਈਟ ਵੀ ਵੱਡੀਆਂ ਵਹਿੜਾਂ ਦੇ ਵਿੱਚ ਹੀ ਤੁਸੀਂ ਕੋਈ ਵੀਰ ਮੰਨ ਸਕਦਾ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦੀ ਆ।
ਬਰੀਡ ਨਸਲ ਬਹੁਤ ਜ਼ਿਆਦੀ ਸੰਧੂ ਸਾਹਿਬ ਬਾਕੀ।
ਚਾਹੇ ਕੋਈ ਵੀਰ ਮੀਡੀਅਮ ਹਾਈਟ ਵੀ ਮੰਨ ਸਕਦਾ, ਪਰ ਮੀਡੀਅਮ ਤੋਂ ਉੱਚੀ ਹਾਈਟ ਆ, ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ ਹਾਂ। ਠੀਕ ਆ। ਸੋ ਥਣ ਥੁਣ ਬਹੁਤ ਸੋਹਣਾ ਕੁਆਲਿਟੀ ਵਾਲਾ ਥਣ, ਮੁੱਠੀ ਥਣ, ਵੰਡਾ ਵੁੰਡਾ ਚੰਗੀਆਂ ਨੇ, ਬਾਕੀ ਪਸੰਦ ਆਊਗੀ ਵਹਿੜ ਤੁਹਾਨੂੰ।
ਬੂਥੀ ਬਾਥੀ ਬਾਹਲੀ ਕਾਇਮ ਹੈ ਜੀ ਬਾਕੀ।
ਠੀਕ ਆ। ਸੋ ਕਰਮਾਂ ਵਾਲੀ ਤਿਆਰ ਹੁੰਦੀ ਪਈ ਆ, ਤਿਆਰ ਹੋ ਰਹੀ ਆ, ਹਜੇ ਕੱਢੂਗੀ ਦੋਸਤੋ ਲੇਵਾ ਹਵਾਨਾ ਹੋਰ ਸੋਹਣਾ ਬਣਾਊਗੀ।
4-5 ਦਿਨ ਲੈ ਜਾਓ ਸੰਧੂ ਸਾਹਿਬ, 4-5 ਦਿਨ ਲੈ ਜਾਊਗੀ, ਠੰਡੀ ਧੀਰੀ ਹੈ ਬਾਕੀ।
ਆ ਲਓ ਜੀ, ਕਰੋ ਤਸੱਲੀ। ਲੈ ਵੀ ਸੰਦੀਪ ਭਾਈ, ਕੀ ਕਰਾਂਗੇ ਡਿਮਾਂਡ ਇਹਦੀ?
ਸੰਧੂ ਸਾਹਿਬ ਮੁੱਲ ਕਰਦੇ 1,15,000 ਰੁਪਈਆ, 1.10 ਦੀ ਦੇ ਦਾਂਗੇ।
ਅੱਛਾ, 1.10 ਦੇ।
ਹਾਂ ਨਾ ਜੀ। ਹਾਂਜੀ, ਬਹੁਤ ਜ਼ਿਆਦਾ ਖਰੀ ਵੱਛੀ ਆ, ਭਾਵੇਂ ਕੋਈ ਤਸੱਲੀ ਕਰਕੇ ਜਿਸ ਤਰ੍ਹਾਂ ਮਰਜ਼ੀ ਟਿੱਪ ਕੇ ਆਪਣੇ ਘਰੋਂ ਲੈ ਕੇ ਜਾਵੇ, ਚਾਹੇ ਆਨਲਾਈਨ ਵੀ ਕੋਈ ਵੀਰ ਲੈਂਦਾ, ਆਪਾਂ ਆਨਲਾਈਨ ਵੀ ਭੇਜਦੇ ਹਾਂ ਆਪਦੇ ਘਰ ਲਾ ਕੇ, ਵੱਛੀ ਚੰਗੀ ਤਰ੍ਹਾਂ ਰੀਝ ਨਾਲ ਟਿੱਪ ਕੇ ਫੇਰ ਆਪਾਂ ਨੂੰ ਪੈਸੇ ਦੇ ਦੇ।
ਹਾਂ ਠੀਕ ਆ।
ਹਾਂਜੀ।
ਬਿਲਕੁਲ ਜੀ ਬਿਲਕੁਲ। ਲਓ ਵੀ ਤਸੱਲੀ ਦੋਸਤੋ ਜਿੱਦਾਂ ਵੀ ਕੋਈ ਵੀਰ ਕਰਨੀ ਚਾਹੁੰਦਾ ਉਦਾਂ ਹੀ ਕਰ ਲਓ, ਘਰ ਆਣ ਕੇ ਕਰ ਲਓ। ਜੇ ਕੋਈ ਆਨਲਾਈਨ ਮੰਗਾ ਰਿਹਾ ਦੋਸਤੋ, ਆਨਲਾਈਨ ਡਿਲੀਵਰੀ ਲੈ ਰਿਹਾ, ਤੇ ਬਿਲਕੁਲ ਆਪਦੇ ਥਾਂ ਜਗ੍ਹਾ ਤੇ ਤੁਸੀਂ ਪਹੁੰਚ ਕੇ ਤਸੱਲੀ ਕਰਕੇ ਤਿੱਪ ਕੇ ਭਰਾ ਕੇ ਆਪਦੀ ਕੋਈ ਵੀਰ ਪੇਮੈਂਟ ਕਰ ਸਕਦਾ।
ਬਾਕੀ ਸੰਧੂ ਸਾਹਿਬ ਪਲੀ ਜੁੜੀ ਬਹੁਤ ਜੇ ਵੱਛੀ, ਥੱਲਿਓਂ ਬਹੁਤ ਜ਼ਿਆਦੀ ਆ, ਅਜੇ 5-7 ਦਿਨ ਲਏ ਨੇ ਬੈਠਨੇ, ਅਜੇ ਬਿਲਕੁਲ ਆਵੇ ਢਿੱਲ ਢਾਲ ਸਾਰੀ ਕੱਢ ਦੇਣੀ ਨੇ, ਚੁੱਕੀ ਜਾਊਗੀ।
ਠੀਕ ਆ ਜੀ। ਹਾਂ ਲਓ ਜੀ, ਠੀਕ ਆ। ਸੋ ਕਮਾਲ ਦੀਆਂ ਨੇ ਵੱਡੀਆਂ ਵਹਿੜਾਂ ਦੋਸਤੋ, ਤੋਪਾਂ ਹੀ ਆ ਵਹਿੜਾਂ, ਮੈਂ ਕਿਹਾ ਵੀ ਵਹਿੜਾਂ ਨਹੀਂ ਗੀਆਂ ਵੀ ਤੋਪਾਂ ਹੀ ਆ। ਠੀਕ ਆ। ਤੇ ਇੱਕ ਇਸ ਤੋਂ ਬਾਅਦ ਦੋਸਤੋ ਇੱਕ ਵੱਡੀ ਚੰਗੇ ਫੁੱਲ ਵੱਡੇ ਕੱਦ ਦੇ ਵਿੱਚ ਪੂਰਾ ਸਟੈਂਡਰਡ ਸਾਈਜ਼ ਦੇ ਵਿੱਚ ਤੁਹਾਨੂੰ ਇੱਕ ਵਹਿੜ ਦਿਖਾਉਣੀ ਹੈ ਦੋਸਤੋ। ਠੀਕ ਆ ਜੀ। ਜਿੱਦਾਂ ਆਪਾਂ ਨਾਰਮਲ ਇੱਕ ਵੱਡੇ ਲਾਰਜ ਫਾਰਮਾਂ ਦੇ ਉੱਪਰ ਦੇਖਦੇ ਆ, ਨਸਲ ਬਰੀਡ ਪੂਰੀ ਆ ਤੇ ਡੱਬੀ ਵਹਿੜ, ਪ੍ਰਿੰਟ ਪ੍ਰੁੰਟ ਤੁਸੀਂ ਵੇਖੋ ਦੋਸਤੋ ਬਹੁਤ ਜ਼ਿਆਦਾ ਖੂਬਸੂਰਤ ਆ।
ਇਹ ਸੰਧੂ ਸਾਹਿਬ ਰਾਤੀ ਆਪਣੇ ਕੋ ਆਈਆਂ ਸੀ, ਇਹਨਾਂ ਨਾਲ ਆ ਕੇ ਦਿਲ ਦਲ ਨਹੀਂ ਧਰਿਆ ਇਹਨੇ ਬੈਠਨੇ, ਇਹਨੇ ਪੱਟਾ ਪੁੱਟਾ ਨਹੀਂ ਚੁੱਕਿਆ, ਤਾਂ ਕਰਕੇ ਥੋੜੀ ਜਿਹੀ ਵੱਖੀ ਵਿੱਚ ਵੜੀ ਆ।
ਠੀਕ ਆ। ਅੱਛਾ ਜੀ। ਆ ਹਾਂ
ਬਾਕੀ ਬਹੁਤ ਜ਼ਿਆਦਾ ਚੰਗੀ ਹੈ, ਚੰਗਾ ਮਿਲਕ ਚਵਾਊਗੀ ਜੀ ਇਹ।
ਹਾਂ।
ਸੋ ਕੱਦ ਕੁੱਦ ਵੀ ਸੰਦੀਪ ਸਿੰਘ ਵੀ 100 ਵੈੜਾਂ ਚੋਂ ਬਹੁਤ ਘੱਟ ਵੈੜਾਂ ਹੈ।
ਬਹੁਤ ਬਹੁਤ ਵੱਡਾ ਸੰਧੂ ਸਾਹਿਬ ਆ, ਵੇਖੋ 6 ਫੁੱਟ 2 ਇੰਚ ਮੇਰਾ ਕੱਦ ਆ ਤੇ 5 ਫੁੱਟ 5.5 ਫੁੱਟ ਦੇ ਲਗਭਗ ਇਹਦੀ ਜਿਹੜੀ ਹਾਈਟ ਹੋਊਗੀ।
ਹਾਂ, ਨਹੀਂ ਚੰਗੀ ਚੋਖੀ ਹਾਈਟ ਆ, ਫੁੱਲ ਵੱਡੀ ਆ ਤੇ ਮੈਨੂੰ ਲੱਗਦਾ ਸਮਾਂ ਜੇ ਲੈਂਦੀ ਆ।
ਹਾਂਜੀ ਹਾਂਜੀ, ਸਮਾਂ ਲੈ ਜਾਣਾ ਸੰਧੂ ਸਾਹਿਬ, ਬਿਲਕੁਲ ਸ਼ਹਿਦ ਆਉਂਦਾ, ਸਭ ਢੇਲ ਢਾਲ ਕੱਢਣੀ ਇਹਨੇ।
ਲੈ ਵੀ
ਮੇਰਾ ਤਾਂ ਕੋਈ ਇਰਾਦਾ ਨਹੀਂ ਹੈ ਕਿ ਯਾਨੀ ਕਿ ਵੀਡੀਓ ਇਹ ਚ ਪਾਉਣ ਦਾ, ਮੇਰਾ ਉਹਦਾ ਵੀ ਅਗਲੀ ਵੀਡੀਓ ਪਾਵਾਂਗੇ।
ਪਰ ਵਿਖਾ ਦਿੰਨੇ ਆਪਾਂ ਸੱਜਣਾ ਨੂੰ, ਹੋ ਸਕਦਾ ਵੀ ਤਿਆਰੀ ਜਦੋਂ ਹੋਈ ਪ੍ਰੋਪਰ ਤੇ ਉਦੋਂ ਦਿਖਾਉਣੀ ਪਵੇ।
ਹਾਂਜੀ, ਫਿਰ ਵਿਖਾ ਦਿੰਦੇ ਆ। ਹਾਂਜੀ ਹਾਂਜੀ, ਤੇ
ਤੇ ਮੈਨੂੰ ਲੱਗਦਾ ਵੀ ਚਲੋ ਅੱਜ ਵੀ ਕੋਈ ਵੀਰ ਦੇਖੂਗਾ ਦੋਸਤੋ ਤੇ ਅੱਜ ਦੇ ਹਿਸਾਬ ਨਾਲ ਵੀ ਤੁਸੀਂ ਸੌਦਾ ਕਰ ਲਓਗੇ।
ਸੰਧੂ ਸਾਹਿਬ ਅੱਜ ਆਪਾਂ 2 ਰੁਪਏ 2 ਰੁਪਏ ਭਾਣਾ ਦੇ ਦਾਂਗੇ ਇਹਨਾਂ ਵੀ, ਜਦੋਂ ਆਪਾਂ ਤਿਆਰ ਕਰਕੇ ਵੇਚੀ ਫਿਰ ਤੇ ਆ।
ਪਰ ਕੱਦ ਵੇਖੋ ਤੁਸੀਂ, ਫੁੱਲ ਵੱਡੀ ਹਾਈਟ। ਨਾ ਤਾਂ ਕੋਈ ਮਿਲਕ ਰਿਕਾਰਡ ਪੁੱਛਿਆ ਪਿਛਲੇ ਸੂਬਿਆਂ ਦਾ ਜੀ?
ਹਾਂਜੀ ਸੰਧੂ ਸਾਹਿਬ, ਇਹਦਾ ਪਿਛਲੇ ਸੂਬੇ ਦਾ ਰਿਕਾਰਡ ਰਿਹਾ ਜੀ 35 ਕਿਲੋ ਦਾ।
35 ਕਿਲੋ।
ਹਾਂਜੀ, ਤੀਜੇ ਸੂਬੇ ਕਰਕੇ ਸੋਣਾ ਜੀ, ਦੂਜੇ ਸੂਬੇ ਦਾ 35-36 ਕਿਲੋ ਦਾ ਰਿਕਾਰਡ ਰਿਹਾ ਜੀ ਇਹਦਾ।
ਹਾਂ ਠੀਕ ਹੈ ਜੀ।
ਹਾਂਜੀ, ਬੈਠ ਦਾ
ਬਾਕੀ ਥਣ ਵੀ ਸੰਦੀਪ ਸਿੰਘ ਵੇਖੋ, ਅਵਲ ਦਰਜੇ ਦਾ ਵੇਖੋ ਥਣ ਦੋਸਤੋ, ਆਹ ਵੇਖੋ।
ਬਹੁਤ ਜ਼ਿਆਦਾ ਚੰਗਾ ਸੰਧੂ ਸਾਹਿਬ, ਆਹ ਵੇਖੋ ਬਹੁਤ ਜ਼ਿਆਦਾ ਕਮਾਲ ਦਾ ਥਣ ਆ, ਭਾਵੇਂ ਹੱਥੀਂ ਚਵਾਈ ਕਰ ਲੈ ਚਾਹੇ ਮਸ਼ੀਨ ਦੀ ਚਵਾਈ ਕਰ ਲੈ ਕੋਈ ਵੀ ਆ।
ਲਓ ਵੀ ਦੋਸਤੋ, ਰੁੱਗ ਰੁੱਗ ਦਾ ਥਣ ਦੋਸਤੋ, ਮੱਝਾਂ ਨੂੰ ਥਣ ਇਹੋ ਜਿਹਾ ਲੱਗਾ ਆਪਾਂ ਵੇਖਦੇ ਆ। ਤੇ ਕਿਸੇ ਪਾਸਿਓਂ ਮੈਂ ਨਾ ਵੀ ਕੋਈ ਕਮੀ ਪੇਸ਼ੀ ਨਹੀਂ ਕਰਮਾਂ ਵਾਲੀ ਦੇ ਵਿੱਚ, ਖੁੰਝੀ ਨਹੀਂ ਕਿ ਜਿੱਡਾ ਵੇਖੋ ਹਾਈਟ ਕੱਦ ਰੱਬ ਨੇ ਬਖਸ਼ਿਆ, ਪੂਰੀ ਸਿਹਤ ਦਿੱਤੀ ਹੈ ਕਰਮਾਂ ਵਾਲੀ ਨੂੰ। ਬਾਕੀ ਚਲੋ ਉਮੀਦ ਕਰਦੇ ਆ ਦੋਸਤੋ ਆਉਣ ਵਾਲਾ ਸਮਾਂ ਬਹੁਤ ਵਧੀਆ ਚੰਗਾ ਹੋਵੇ ਤੇ ਵੱਡਾ ਅਡਰ ਬਣਾ ਕੇ ਤਿਆਰ ਕਰੇ ਤੇ ਚੰਗੇ ਭਵਿੱਖ ਦੀ ਆਪਾਂ ਭਵਿੱਖ ਦੇ ਵਿੱਚ ਕੋਈ ਚੰਗਾ ਵੀਰ ਲੈ ਕੇ ਜਾਂਦਾ ਤੇ ਸੋਹਣਾ ਮਿਲਕ ਭਰੇ।
ਸੰਧੂ ਸਾਹਿਬ ਆਪਾਂ ਸੂਈ ਵੀ ਵੇਚ ਲਾਂਗੇ ਤਾਂ ਵੀ ਇਹਦਾ ਕੋਈ ਆਪਾਂ ਨੂੰ ਧੁਰਕੂ ਨਹੀਂਗਾ, ਬਹੁਤ ਜ਼ਿਆਦਾ ਵੈੜ ਬਣੂਗੀ।
ਹਾਂ ਠੀਕ ਆ ਜੀ। ਸੋ ਬਾਕੀ ਦੋਸਤੋ ਐਡੀ ਵੱਡੀ ਵੈੜ ਤੋਂ ਆਪਾਂ ਉਮੀਦ ਕਰ ਸਕਦੇ ਹਾਂ ਵੀ 38-40 ਲੀਟਰ ਤੋਂ ਵੀ ਜਿਹੜੀ ਪਲੱਸ ਕੋਈ ਵੀਰ ਚੰਗੀ ਸੇਵਾ ਕਰਕੇ ਤੁਸੀਂ ਦੁੱਧ ਲੈ ਸਕਦੇ ਜੀ।
ਦੁੱਧ ਸੰਧੂ ਸਾਹਿਬ 45 ਕਿਲੋ ਵੀ ਵੈੜ ਕੱਢ ਦੂਗੀ ਜੇ ਕੋਈ ਚੰਗੇ ਫਾਰਮਰ ਕੋਲ ਚੱਲ ਗਈ ਤੇ।
ਠੀਕ ਆ, ਬਸ ਬਸ ਜੀ,
ਬਾਕੀ ਵਜਨ ਲੋਡ ਬੜਾ ਵਾ, ਬਰੀਡ ਬਹੁਤ ਜ਼ਿਆਦੀ ਆ।
ਫੁੱਲ ਬੜਾ ਫੁੱਲ ਬਰੀਡ ਆ ਜੀ, ਆਹ ਦੇਖੋ।
ਹਾਂਜੀ, ਚਮਕ ਬੜੀ ਆ, ਚਮਕ ਬਹੁਤ ਜ਼ਿਆਦਾ ਚਮਕ ਆ ਸੰਧੂ ਸਾਹਿਬ।
ਸੋ ਬਾਕੀ ਦੋਸਤੋ ਹੋ ਸਕਦਾ ਵੀ ਕਿਸੇ ਬਹੁਤ ਵਧੀਆ ਚੰਗੇ ਸੀਮਨ ਦੀ ਹੋਵੇ, ਪਰ ਅੱਗੋਂ ਚਲੋ ਪਤਾ ਨਹੀਂਗਾ ਕੋਈ ਵੀਰ।
ਹਾਂਜੀ ਹਾਂਜੀ, ਬਾਹਰ ਰਾੜਾ ਦਾ ਨਹੀਂ ਆਪਾਂ ਨੂੰ ਜਿਹੜਾ ਪਤਾ ਸਾਰਾ।
ਠੀਕ ਆ ਜੀ, ਜਿੱਦਾਂ ਰਿਕਾਰਡ ਕਿਸੇ ਵੀਰ ਨੂੰ ਵੀ ਪਤਾ ਲੱਗਦਾ, ਚਾਹੇ ਕੋਈ ਵੀਰ ਲਾਰਜ ਫਾਰਮ ਦੇ ਉੱਪਰ ਕੰਮ ਕਰਦੇ ਆ ਜਾਂ ਜਿਹੜੇ ਵਹਿੜਾਂ ਦੇ ਉੱਪਰ ਵਰਕ ਵੀ ਕਰਦੇ ਆ, ਵੇਖਦੇ ਆ ਸਾਰ ਵੀ ਕਈ ਵੀਰਾਂ ਨੂੰ ਜੱਜਮੈਂਟ ਹੋ ਜਾਊਗੀ। ਜਿਸ ਵੀ ਸੀਮਨ ਦੀ ਕਿਸੇ ਵੀਰ ਨੂੰ ਜਾਪੂਗੀ ਤੇ ਤੁਸੀਂ ਉਸ ਅਕੋਰਡਿੰਗ ਵੀ ਚੱਲ ਸਕਦੇ ਜੇ। ਹਾਂ ਠੀਕ ਆ। ਏਡੀਆਂ ਵਹਿੜਾਂ ਦੋਸਤੋ ਨਸਲ ਬਰੀਡ ਦੇ ਵਿੱਚ ਹੀ ਖਾਸ ਤੌਰ ਤੇ ਤਿਆਰ ਹੁੰਦੀਆਂ ਨੇ। ਹਾੜੀ ਸਾਰੀ ਜਿਹੜੀਆਂ ਦੋਸਤੋ ਇਹੋ ਜਿਹੇ ਪਸ਼ੂ ਥੋੜਾ ਕੋਈ ਤਿਆਰ ਹੁੰਦੇ ਆ। ਠੀਕ ਆ,
ਜਿਆਦਾ ਝੋਲੀ ਝਾਲੀ ਆ ਰਾਸੋਂ ਜੀ, ਆਹ ਵੇਖੋ ਕਿੰਨੀ ਝੋਲੀ ਆ,
ਵੇਖੋ ਕਰਮਾਂ ਵਾਲੀ। ਠੀਕ ਆ, ਆਰਡਰ ਊਡਰ ਵੇਖੋ ਦੋਸਤੋ ਕਿੱਥੋਂ ਕੁ ਤੱਕ ਬਣਾ ਕੇ ਤਿਆਰ ਕਰੂਗੀ।
ਸਾਰਾ ਫਿਕਸ ਇੱਥੇ ਆਉਣਾ ਜੀ ਆ।
ਆਹ ਦੇਖੋ ਜੀ। ਠੀਕ ਆ, ਹਜੇ ਦਿਨ ਲੈਂਦੀ ਆ ਕਰਮਾਂ ਵਾਲੀ, ਖੁੱਲੇ ਡੁੱਲੇ ਦਿਨ ਲੈਂਦੀ ਆ।
ਹਾਂਜੀ ਹਾਂਜੀ,
10 ਲੈ ਜੇ, 12 ਲੈ ਜੇ, 15 ਲੈ ਜੇ।
ਲੈ ਜਾਣੇ ਸੰਧੂ ਸਾਹਿਬ, ਇਹ ਸ਼ਹਿਦ ਆਉਂਦੇ ਆ ਬਿਲਕੁਲ।
ਠੀਕ ਆ, 15 ਵੀ ਲੈ ਜੇ, 12 ਵੀ ਲੈ ਜੇ, ਤੇ ਸਮਾਂ ਕੱਢਦੀ ਆ। ਤੇ ਸੰਦੀਪ ਬਾਈ ਕੀ ਕਰਦੇ ਆ ਡਿਮਾਂਡ ਕੀ ਰਹੂ?
ਸੰਧੂ ਸਾਹਿਬ ਜੇ ਤੇ ਵੈੜ ਆਪਾਂ ਵੇਚ ਕੇ ਸੂਈ ਸਵਾਈ ਐਂ ਤਸੱਲੀ ਕਰਾ ਕੇ ਵੇਚ ਕੇ 10 ਦਿਨ ਸਾਂਭ ਕੇ ਵੱਛੀ ਦੇਵਾਂਗੇ 1.5 ਲੱਖ ਦੀ।
ਆ ਆ ਆ
ਜੇ ਅੱਜ ਆਪਾਂ ਵੱਛੀ ਵੇਚ ਕੇ 1.35 ਮੁੱਲ ਆ, 1.32 ਦੀ ਦੇ ਦਾਂਗੇ ਜੀ, 1.32 ਦੀ ਦੇ ਦਾਂਗੇ ਵੱਛੀ।
1.32 ਦੀ। ਲਓ ਵੀ ਦੋਸਤੋ ਕਰੋ ਗੱਲ ਅੱਜ।
ਹਾਂਜੀ, ਤੇ ਜੇ ਆਪਾਂ ਸੂਈ ਸਵਾਈ ਸੰਧੂ ਸਾਹਿਬ ਵੇਚੀ ਤੇ ਫੇਰ ਆਪਾਂ 1.5 ਤੋਂ ਘੱਟ ਨਹੀਂ ਦੇਣੀ, ਚਾਹੇ ਆਪਾਂ ਦੂਜੀ ਵੀਡੀਓ 'ਚ ਵਿਖਾ ਦਾਂਗੇ ਤਾਂ ਵੀ ਗੱਲ ਕੋਈ ਨਹੀਂ, ਫਿਰ ਤੇ ਆਪਾਂ ਪੂਰੀ ਤਿਆਰ ਹੋਈ ਹਾਜ਼ਰ ਨਾਜ਼ਰ ਵਿਖਾਵਾਂਗੇ ਵੈੜ।
ਓਕੇ ਓਕੇ। ਲਓ ਦੋਸਤੋ
ਬਾਕੀ ਕਮੀ ਪੇਸ਼ੀ ਕੋਈ ਨਹੀਂ, ਵੇਖ ਲਓ ਜੀ ਤੁਸੀਂ ਭਾਵੇਂ।
ਅੱਜ ਫਿਲਹਾਲ ਰੇਟ ਜਿਹੜਾ ਦੋਸਤੋ ਇਹ ਰਹੂਗਾ।
ਤੇ ਤਿਆਰੀ ਤੇ ਰੇਟ ਸਾਰੇ ਵੀਰਾਂ ਨੂੰ ਪਤਾ ਹੀ ਵੀ ਵਧਣਾ ਹੀ ਆ ਦੋਸਤੋ, ਠੀਕ ਆ।
ਹਾਂਜੀ।
ਠੀਕ ਆ, ਇਨਕਰੀਜ਼ ਹੀ ਹੁੰਦਾ ਦਿਨੋਂ ਦਿਨ, ਕਰਮ ਵਾਲੀ ਜਿਵੇਂ ਜਿਵੇਂ ਥੱਬਿਆਂ ਦੇ ਥੱਬੇ ਵਲੂਗੀ ਉਵੇਂ ਉਵੇਂ ਰੇਟ ਵਧਣੇ ਹੀ ਆ। ਬਾਕੀ ਥਣ ਥੁਣ ਬਹੁਤ ਸਵਾਦੀ, ਪੂਰਾ ਖਬਰਦਾਰ ਚੱਡਾ ਬਣਾ ਕੇ ਤਿਆਰ ਕਰੂਗੀ।
ਡੇਢ ਡੇਢ ਗੇਟ ਤੇ ਥਣ ਲੱਗਾ ਸੰਧੂ ਸਾਹਿਬ ਇਹਨੂੰ।
ਤੇ ਵੇਖੋ ਤੁਸੀਂ ਗਿੱਠਾਂ ਦੀਆਂ ਗਿੱਠਾਂ ਦੇ ਮਰਲੇ ਦੀਆਂ ਮਰਲੇ ਵੰਡਾਂ, ਆਹ ਕਰੋ ਚੈੱਕ। ਗੱਲਾਂ ਕਾਹਨੂੰ, ਇਹ ਵੀ ਗੱਲਾਂ ਹੀ ਗਾਂ ਦੀਆਂ ਨੇ। ਸੋ ਬਹੁਤ ਪਸੰਦੀਦਾਰ, ਠੀਕ ਆ ਜੀ, ਸਾਰੇ ਵੀਰਾਂ ਨੂੰ ਪਸੰਦ ਆਊਗੀ, ਜਰੂਰ ਤੁਸੀਂ ਕੰਟੈਕਟ ਕਰ ਲਿਓ। ਤੇ ਅੱਗੇ ਨੈਕਸਟ ਚੌਥੇ ਨੰਬਰ ਤੇ ਆਹ ਵੈੜ ਆ ਗਈ ਆਪਣੇ ਕੋਲ ਜੀ, ਦੂਜਾ ਸੂਆ।
ਆ ਗਈ ਸੰਧੂ ਸਾਹਿਬ, ਦੂਜਾ ਸੂਆ ਸੂਈ ਇਹ ਵੀ। ਇਹ ਨਾ ਥੋੜਾ ਜਿਹਾ ਉਧਰ ਕੇ ਸੂਪੀ ਬੈਠ ਰਾਤੀ।
ਅੱਛਾ ਜੀ, ਲੈ ਜੀ, ਅੱਜ ਹੀ ਸੂਈ, ਜੇਰ ਜੂਰ ਪੈਣ ਵਾਲੀ ਆ, ਘੰਟਾ ਕੁ ਹੋਇਆ ਇਹਨੂੰ ਵੀ।
ਹਾਂਜੀ, ਇਹ ਤੜਕੇ ਸੂਈ ਸੱਚ, ਸੌਰੀ। ਹਾਂਜੀ ਹਾਂਜੀ, ਅੱਜ ਨਹੀਂ ਪੈਣ ਵਾਲੀ ਜੀ, ਘੰਟਾ ਹੋਇਆ ਸੂਈ ਨੂੰ ਇਹਨੂੰ ਵੀ। ਬਾਕੀ ਚਵਾਈ ਚੁਈ ਦੀ ਬੜੀ ਖਰੀ ਨਿਕਲੀ ਹੈ ਵੀ ਜੀ।
ਲਓ ਦੋਸਤੋ, ਗਿੱਲੇ ਨਾੜੂ ਤੇ ਬੱਚਾ, ਤੇ ਆ ਲਓ, ਲਓ ਜੀ, ਅਗਲੇ ਥਾਣਾ ਦਾ ਭਰਾ ਵੇਖ ਲਓ।
ਚੋਈ ਮੈਂ 2-2.5 ਕਿਲੋ ਅੱਗੇ।
ਚਲੋ ਜੀ, ਆਹ ਕਰੋ ਚੈੱਕ, ਠੀਕ ਆ ਜੀ। ਸੋ ਬੋਲਾ ਜਿਹੜਾ ਦੋਸਤੋ ਤੁਸੀਂ ਵੇਖੋ, ਸੋ ਬਹੁਤ ਸੋਹਣੀ ਚੁਆਈ ਕਰਮ ਵਾਲੀ ਦੇ ਥੱਲੇ, ਤੇ ਮਗਰ ਬੱਚਾ ਸੰਦੀਪ ਸਿੰਘ
ਵੱਛਾ ਵੱਛਾ ਜੀ, ਬਰੀਡ ਨਸਲ ਬਹੁਤ ਜ਼ਿਆਦੀ ਹੈ ਬਾਕੀ ਬੈਠ ਦੀ, ਥੋੜਾ ਜਿਹਾ ਨਾ ਉਧਰ ਕੇ ਸੂਪੀ ਆ।
ਨਾ। ਲਓ ਵੀ ਮਗਰ ਵੀ ਬੱਚਾ, ਤੇ ਕੱਦ ਕੋਈ ਵੀਰ ਮੀਡੀਅਮ ਵੀ ਮੰਨ ਕੇ ਸੌਦਾ ਕਰ ਸਕਦਾ।
ਹਾਂਜੀ
ਤੇ ਬਾਕੀ ਆਰਡਰ ਤੁਸੀਂ ਵੇਖ ਲਓ, ਥੋੜਾ ਜਿਹਾ ਵੀਰਾਂ ਦਾ ਵੀ ਜੀ ਨਹੀਂ ਸੀ ਧਰਿਆ, ਤੇ ਥੋੜਾ ਜਿਹਾ ਅਗਦੀ ਸੂਪੀ, ਅਗਦੀ ਤੋਂ ਭਾਵ ਦੋਸਤੋ ਕੋਈ 2-4 ਦਿਨ ਵੀ ਆਪਦੀ ਮਿਆਦ ਤੋਂ ਪਹਿਲਾਂ ਪਸ਼ੂ ਕੇ ਨਾਲ ਸੂ ਪੈਂਦਾ ਉਧਰ ਕੇ, ਤੇ ਉਹ ਤੁਸੀਂ ਆ ਕਰੋ ਜੱਜਮੈਂਟ, ਠੀਕ ਹੈ। ਇੱਕ ਪਹਿਲੇ ਨੰਬਰ ਤੇ ਵੈੜ ਤੁਹਾਨੂੰ ਦਿਖਾਈ ਹੈ, ਉਹ ਵੀ ਅੱਜ ਹੀ ਸੂਈ ਹੈ ਦੋਸਤੋ, ਘੰਟਾ ਕੁ ਪਹਿਲਾਂ, ਤੇ ਇਹ ਵੀ ਅੱਜ ਮਾਰਨਿੰਗ ਹੀ ਸੂਈ ਹੈ। ਜੇਰ ਦੋ ਵੈੜਾਂ ਦੀ ਹਜੇ ਪੈਣ ਵਾਲੀ ਆ, ਜੇਰ ਪੈ ਜਾਂਦੀ ਹੈ ਦੋਸਤੋ, ਤੇ ਤੁਸੀਂ ਉਹਦਾ ਵੀ ਲੈ ਸਕਦੇ ਜੇ, ਠੀਕ ਹੈ ਜੀ, ਰਿਕਾਰਡ।
ਸੰਧੂ ਸਾਹਿਬ, ਰਿਕਾਰਡ ਦੇ ਦਾਂਗੇ ਆਪਾਂ ਜੇਰ ਪਈ ਦਾ ਵੀ, ਵੀਡੀਓ ਬਣਾ ਕੇ ਰੱਖ ਲਾਂਗੇ।
ਹਾਂ
ਬਾਕੀ ਬਰੀਡ ਨਸਲ ਬਹੁਤ ਜ਼ਿਆਦੀ ਹੈ ਜੀ ਇਹ ਵੀ।
ਹਾਂ, ਠੀਕ ਹੈ, ਠੀਕ ਹੈ ਜੀ, ਬਿਲਕੁਲ ਛੋਟੇ ਜਿਹੇ ਕੰਨ ਆ, ਤੇ ਮਗਰ ਵੱਛਾ ਮੇਲ ਕਾਫ, ਆ ਲਓ ਗਿੱਲੇ ਨਾੜੂ ਤੇ ਆ ਬੱਚਾ। ਠੀਕ ਆ ਬਾਈ ਸੰਦੀਪ ਸਿੰਘ, ਕਿਵੇਂ ਬਾਕੀ ਤੇ ਚਵਾਈ ਚੁਵੀ ਤਾਂ ਚਲੋ ਆਪਾਂ ਭੈਣ ਭਰਾਵਾਂ ਸੱਜਣਾਂ ਨੂੰ ਦਿਖਾਈ ਦਿੱਤੀ।
ਇੱਕ ਨੰਬਰ ਸੰਧੂ ਸਾਹਿਬ, ਇੱਕ ਨੰਬਰ ਜੀ।
ਹਾਂ, ਤੇ ਕੀ ਮੰਗ ਕਰਦੇ ਆ ਜੀ, ਕੀ ਡਿਮਾਂਡ ਕਰਾਂਗੇ?
ਸੰਧੂ ਸਾਹਿਬ ਮੁੱਲ ਕਰਦੇ 65,000 ਰੁਪਈਆ ਦਾ ਤੇ 62,000 ਦੇ ਦੇ ਦਾਂਗੇ। ਹਾਂ ਨਾ, ਉਹ ਚੋਂ ਮਾਨਤਾਨ ਕਰ ਦਾਂਗੇ, 60 ਦੀ ਜਾਣ ਦਿਓ ਜੀ ਇਹ ਵੀ।
62 ਦੀ। ਠੀਕ ਹੈ ਜੀ।
ਹਾਂਜੀ,
ਦੁੱਧ ਵੈਸੇ ਚੰਗੀ ਸੇਵਾ ਕੋਈ ਕਰ ਲੈ 18-20 ਲੀਟਰ ਤੇ ਪਾ ਦੂਗੀ।
ਉਹ ਪਾਊਗੀ ਪਾਊਗੀ, ਆਰਾਮ ਨਾਲ ਪਾਊਗੀ। ਬਰੀਡ ਨਸਲ ਚੰਗੀ ਹੈ, ਬਰੀਡ ਚੋਂ ਦੁੱਧ ਦੇਣਾ, ਨਸਲ ਵਾਲੀ ਹੈ ਜੀ ਜਿੰਨੀ ਹੈਗੀ।
ਹਾਂ, ਲਓ ਜੀ, ਲਓ ਜੀ, ਠੀਕ ਆ। ਸੋ ਥਣ ਜੱਡਾ ਦੋਸਤੋ ਵੇਖ ਲਓ, ਬਾਕੀ ਸੂਣ ਦਾ ਵੀ ਤੁਹਾਨੂੰ ਟਾਈਮ ਦੱਸਤਾ ਵੀ ਹੋ ਸਕਦਾ ਵੀ 2-4 ਦਿਨ ਕਰਮਾਂ ਵਾਲੀ ਹੋਰ ਕੱਢ ਜਾਂਦੀ ਫਿਲਹਾਲ।
ਹਾਂਜੀ, ਕੱਢ ਜਣੇ ਸੰਧੂ ਸਾਹਿਬ ਥੋੜਾ ਜੀ ਨਾ, ਪਹਿਲਾਂ ਸੂਬੀ ਆ ਥੋੜਾ ਜਿਹਾ।
ਹਾਂ, ਸੋ ਚਵਾਈ ਚੁਬਈ ਜਿਹੜਾ ਦੋਸਤੋ ਥਣ ਤੁਹਾਨੂੰ ਹੱਥੀ ਚਵਾਈ ਲਾ, ਕੋਈ ਵੀਰ ਬੇਧੜਕ ਸੌਦਾ ਕਰ ਲੇ, ਚਵਾਈ ਵਾਲੇ ਪਾਸਿਓਂ ਅਨਫਿਟ ਨਹੀਂ ਹੋਊਗੀ, ਚਵਾਈ ਵਾਲੇ ਪਾਸਿਓਂ ਫਿੱਟ ਆ ਪੂਰੀ, ਤੇ ਸੂਹ ਸਵਾਦ ਦੇ ਵਿੱਚ ਆ।
ਚੋਣ ਇੱਕ ਨੰਬਰ ਹੋ ਸੰਧੂ ਸਾਹਿਬ,
ਬਾਕੀ ਬੇਲ ਬੂਲ ਚੰਗੀ ਸਪੈਸ਼ਲ ਆ, ਲੰਬੀ ਲੰਬੀ ਪੂਰੀ ਆ, ਪੂਰੀ ਚੌੜੀ ਧੌੜੀ ਆ।
ਬੇਲ ਚੰਗੀ ਆ, ਛੱਪਰ ਚੁੱਪਰ ਵੀ ਚੰਗੀ, ਚੌੜੀ ਉੱਤੋਂ ਵੀ ਵੱਛੀ। ਅਜੇ ਪੱਠਾ ਪੁੱਠਾ ਨਹੀਂ ਚੁੱਕਿਆ ਇਹਨੇ ਆ ਕੇ।
ਲਓ ਜੀ,
ਹਾਂਜੀ
ਤੇ ਕਿੰਨੇ ਦੀ ਕਹਤੀ ਸੰਦੀਪ? 62 ਦੀ?
ਬਾਹਰ ਦੀ ਉਹ ਚੋਂ ਮਾਨਤਾਨ ਕਰ ਦਾਂਗੇ, 60,000 ਦੀ ਦੇ ਦਾਂਗੇ। ਹਾਂ ਨਹੀਂ, 60,000 ਦੀ ਦੇ ਦਾਂਗੇ।
ਚੱਲ ਵੀ 60,000 ਦੀ।
ਇਹ ਰਹਿ ਗਈ ਸੰਧੂ ਸਾਹਿਬ, ਇਹਦੀ ਆਪਾਂ ਹਾਂਜੀ ਵੀਡੀਓ ਪਾਈ ਸੀ ਉਦੋਂ, ਇਹ ਥੋੜੀ ਜਿਹੀ ਕੱਚੀ ਕਰਕੇ ਵੀਰ ਭਰਾ ਸਾਰੇ ਆਂਦੇ ਵੀ ਸੂ ਲੈਣ ਦੋ ਹੁਣ।
ਲਓ ਜੀ ਲਾਸਟ ਵਿੱਚ ਇਹ ਵੀ ਗੱਭਣ ਹੀ ਆ। ਅੱਛਾ ਅੱਛਾ ਅੱਛਾ, ਉਹਦੇ ਪਾਈ ਸੀ, ਇਹ ਕੱਚੀ ਸੀ ਉਹਦੇ ਹੈ।
ਹਾਂਜੀ ਹਾਂਜੀ ਹਾਂਜੀ, ਹੁਣ ਬਿਲਕੁਲ ਤਿਆਰੀ ਆ, ਬਾਕੀ ਠੰਡੀ ਧੀਰੀ ਵੀ ਬੜੀ ਆ।
ਲੈ ਵੀ ਹਾਂ, ਲਓ ਦੋਸਤੋ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ, ਠੀਕ ਆ।
ਆਹ ਵੇਖੋ, ਵੇਖੋ ਜੀ,
ਲ ਬਾਕੀ ਐ ਸਲੱਗ ਸਲੂਗਾ ਪੂਰੀ, ਠੀਕ ਆ।
ਬਹੁਤ ਜ਼ਿਆਦਾ ਸਲੱਗ ਜੀ।
ਤਾਂ ਥਣ ਵੀ ਪੂਰਾ ਮੁੱਠੀ ਆ, ਹੱਥੀ ਚਵਾਈ ਦਾ ਥਣ ਆ।
ਹਾਂਜੀ ਹਾਂਜੀ,
ਤੇ ਇਹ ਦੋਸਤੋ ਦੱਸਣਾ ਲਾਜ਼ਮੀ ਆ, ਕਿਉਂਕਿ ਕਈ ਵਾਰ ਹੁੰਦਾ ਵੀ ਕੋਈ ਛੋਟਾ ਥਣ ਵੀਰ ਮੰਨ ਕੇ ਨਹੀਂ ਖਰੀਦਦਾ ਚੀਜ਼, ਪਰ ਹੱਥੀ ਚਵਾਈ ਦਾ ਥਣ ਆ, ਹੱਥੀ ਚਵਾਈ ਤੁਸੀਂ ਬੜੀ ਈਜ਼ੀਲੀ ਕਰ ਸਕਦੇ ਜੀ। ਬਾਕੀ ਤਿਆਰੀ ਤੇ ਹੀ ਆ ਤਕਰੀਬਨ।
ਸੂਪੂ ਸੰਧੂ ਸਾਹਿਬ ਅੱਜ ਵੀ। ਲਓ ਜੀ,
ਓਕੇ ਓਕੇ ਓਕੇ।
ਬਿਲਕੁਲ ਤਿਆਰੀ ਆ, ਸੂਪੂ ਜੀ ਅੱਜ।
ਲਓ ਦੋਸਤੋ ਅੱਜ ਭਲਕ ਸੂਪੂਗੀ ਕਰਮ ਵਾਲੀ ਇਹ ਵੀ, ਤੇ ਕ੍ਰੋਸ ਪਣ ਦੇ ਵਿੱਚ ਆ।
ਹਾਂਜੀ ਹਾਂਜੀ,
ਬਾਕੀ ਆਉਣ ਵਾਲਾ ਸਮਾਂ ਤੇ ਆਉਣ ਵਾਲੀ ਰੁੱਤ ਵੀ ਇਹਨਾਂ ਵੈੜਾਂ ਦੀ, ਠੀਕ ਆ ਜੀ।
ਇਹਨਾਂ ਦੀ ਪਲੀ ਜੁੜੀ ਚੰਗੀ ਆ ਜੀ।
ਤੇ ਅੱਛਾ ਵੀਰ ਸੰਦੀਪ, ਕੀ ਕਰਦੇ ਆ ਮੰਗੇ ਦੀ, ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਇਹਦਾ 52,000 ਕਰਦੇ ਆ, ਉਦੋਂ ਵੀ ਆਪਾਂ ਕਿਹਾ ਕਿ 46.5 ਦੀ ਦੇ ਦਾਂਗੇ, 46,000 ਦੀ ਦੇ ਦਾਂਗੇ ਜੀ।
ਆ ਅੱਜ 46 ਦੀ।
ਹਾਂ ਨਾ, ਹਾਂਜੀ, 46 ਦੀ ਦੇ ਦਾਂਗੇ ਜੀ।
ਲਓ ਜੀ 46,000 ਦੀ ਇਹ ਵੈੜ ਮਿਲ ਜੂਗੀ ਦੋਸਤੋ।
ਹਾਂਜੀ
ਲਾਸਟ ਵਿੱਚ ਤੁਹਾਨੂੰ ਇਹ ਵੈੜ ਆਪਾਂ ਦਿਖਾਉਣੀ ਸੀਗੀ, 46,000 ਦੇ ਵਿੱਚ ਮਿਲ ਜੂਗੀ।
ਹਾਂਜੀ
ਸੋ ਕਿਸੇ ਪਾਸੇ ਨਹੀਂ ਖੁੰਝੀ ਕਰਮ ਵਾਲੀ। ਬਾਕੀ ਰੇਟ ਭਾਅ ਪੜਤਾ ਵੀ ਜਾਇਜ਼ ਆ, ਜੈਨੂਅਨ ਆ, ਜਿਹੋ ਜਿਹਾ ਦੋਸਤੋ ਪਸ਼ੂ ਉਹੋ ਜਿਹਾ ਰੇਟ, ਠੀਕ ਆ। ਤੇ ਇਹ ਐਂਡ ਦੇ ਵਿੱਚ ਆਪਾਂ ਇਹੋ ਦਿਖਾਉਣੀ ਸੀਗੀ, ਠੀਕ ਆ ਭਾਈ।
ਹਾਂਜੀ ਹਾਂਜੀ, ਪੰਜੇ ਨਾਗੇ ਜੀ ਅੱਜ ਆਪਣੇ ਕੋਲ।
ਤੇ ਵੀਰ ਸੰਦੀਪ ਕਰੀਏ ਸਾਂਝੇ ਨੰਬਰ।
84370 ਜੀ, 38939 ਜੀ ਸੰਧੂ ਸਾਹਿਬ ਜੀ।
ਠੀਕ ਹੈ ਵੀਰ ਸੰਦੀਪ, ਠੀਕ ਹੈ ਮਹਾਰਾਜ, ਠੀਕ ਆ।
84370 38939 ਜੀ। ਸਤਿ ਸ਼੍ਰੀ ਅਕਾਲ ਜੀ।
ਲਓ ਦੋਸਤੋ ਅੱਜ ਇਹ ਪਸ਼ੂ ਸੀਗੇ ਭੁੱਲਰ ਡੇਅਰੀ ਫਾਰਮ ਪਿੰਡ ਸੁਰਸਿੰਘ, ਤੁਸੀਂ ਖਾਸ ਵਿਜ਼ਿਟ ਕਰਨੀ ਆ, ਵੀਰ ਸੰਦੀਪ ਸਿੰਘ ਓਨਰ ਆ, ਨੰਬਰਾਂ ਤੇ ਕਾਲ ਕਰ ਸਕਦੇ ਜੇ।
ਹੋਰ ਵੀਰ ਕੀ ਹਾਲ ਆ? ਵਧੀਆ। ਉਹ ਪਹਾੜਾ ਫੜਾਏ, ਪਹਾੜਾ ਕਿੱਥੇ ਹੋਏ?
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।